People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ, ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਕਾ ਵੱਛੀ ਵਿਕਾਊ ਹੈ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਪੂਰੀ ਵੀਡੀਓ ਦੇਖੋ। ਕਿਸੇ ਨੇ ਕੋਈ ਵੀਡੀਓ ਪਵਾਉਣੀ ਹੈ ਕਿਸੇ ਭਰਾ ਨੇ, ਤਾਂ ਤੁਸੀਂ WhatsApp ਤੇ ਆਪ ਵੀਡੀਓ ਬਣਾ ਕੇ ਵੀ ਭੇਜ ਸਕਦੇ ਹੋ। ਚੁਰਾਨਵੇਂ ਇੱਕ ਸੌ ਬਹੱਤਰ ਚੌਂਤੀ ਪੰਜ ਸੌ ਸਤਾਈ ਮੇਰਾ ਨੰਬਰ ਹੈ ਜੀ। ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਅੱਠ ਮਹੀਨਿਆਂ ਦੀ ਖੀਰੀ ਵੱਛੀ ਹੈ। ਵੱਛੀ ਸੋਹਣੀ ਹੈ, ਪਲੀ ਹੋਈ ਵਧੀਆ ਵੱਛੀ ਹੈ। ਥਣ ਬਹੁਤ ਸਾਫ਼ ਹੈ ਵੱਛੀ ਦੇ, ਬਹੁਤ ਵਧੀਆ ਥਣ ਹੈ ਇੱਕੋ ਜੀ। ਅੱਠ ਮਹੀਨਿਆਂ ਦੀ ਖੀਰੀ ਹੈ। ਮੁੱਲ ਇਹਦਾ ਸੋਲਾਂ ਹਜ਼ਾਰ ਰੁਪਈਆ ਕਰਦੇ ਹੈ, ਮੁੱਲ ਸੋਲਾਂ ਹਜ਼ਾਰ ਕਰਦੇ ਹੈ। ਮੌਕੇ 'ਤੇ ਕਹਿੰਦੇ ਜੀ ਮਾਣ ਤਾਣ ਵੀ ਕਰਾਂਗੇ। ਇਹ ਵੱਛੀ ਪਿੰਡ ਢੈਪਈ, ਜ਼ਿਲ੍ਹਾ ਫ਼ਰੀਦਕੋਟ ਖੜ੍ਹੀ ਹੈ। ਕਿਸੇ ਵੀਰੀ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਸਤਾਨਵੇਂ ਸੱਤ ਸੌ ਬਾਨਵੇਂ ਛੱਤੀ ਪੰਜ ਸੌ ਇਕਤਾਲੀ ਇਹਨਾਂ ਦਾ ਸਕਰੀਨ 'ਤੇ ਨੰਬਰ ਦਿੱਤਾ ਵਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।